ਜੀ ਸਾਨੂੰ ਵੀ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਦੋ ਲੋਗ ਡਰਗ ਸਮਗਲਿੰਗ ਕਰ ਰਹੇ ਨੇ ਤੇ ਉਸ ਤੋਂ ਬਾਅਦ ਸਾਡੇ ਡੀਐਸਪੀ ਧੂਰੀ ਤੇ ਉਹਨਾਂ ਦੀ ਟੀਮ ਐਸਐਚਓ ਸ਼ੇਰਪੁਰ ਨੇ ਐਫਰਟ ਕਰਕੇ ਇਹਨਾਂ ਦਾ ਬੰਦਿਆਂ ਨੂੰ ਐਪ੍ਰੀਹੈਂਡ ਕੀਤਾ ਉਹਨਾਂ ਤੋਂ ਰਿਕਵਰੀ ਹੋਈ ਹੈਗੀ ਜੀ 1 ਕਿਲੋ 20 ਗ੍ਰਾਮ ਹੈਰੋਇਨ 10 ਕਿਲੋ ਚੂਰਾ ਪੋਸਟ ਪੁੱਕੀ 415000 ਰੁਪਏ ਡਰਗ ਮਨੀ ਇੱਕ i20 ਗੱਡੀ ਤੇ ਇੱਕ ਟੂ ਵੀਲਰ ਇਸ ਦੇ ਤਹਿਤ ਐਫ ਆਰ ਨੰਬਰ 88 ਦਰਜ ਹੋਈ थाना ਪੁਲਿਸ ਸਟੇਸ਼ਨ ਸ਼ੇਰਪੁਰ ਦੇ ਵਿੱਚ ਅੰਡਰ ਸੈਕਸ਼ਨ 15 21 685 ਜਿਹੜੇ ਦੋ ਦੋਸ਼ੀ ਹੈ ਉਹਨਾਂ ਦਾ ਨਾਮ ਹੈਗਾ ਦਵਿੰਦਰ ਉਰਫ ਗੱਗੀ ਜਿਹੜਾ ਕਿ ਰਹਿਣ ਵਾਲਾ ਹੈਗਾ ਟਿੱਬੇ ਟੱਬਾ ਪਿੰਡ थाना ਸ਼ੇਰਪੁਰ ਤੇ ਦੂਸਰਾ ਦੋਸ਼ੀ ਹੈਗਾ ਹਰਦੀਪ ਸਿੰਘ ਜੋ ਕਿ ਲੋਂਗੋਵਾਲ ਦਾ ਰਹਿਣ ਵਾਲਾ ਹੈ ਜੋ ਦਿਵਿੰਦਰ ਉਸ ਗੱਡੀ ਹੈ ਉਸ ਤੇ ਪਹਿਲਾਂ 9 ਐਫਆਈਆਰ ਹੈ ਜਿਨ੍ਹਾਂ ਵਿੱਚੋਂ ਇੱਕ ਐਫਆਈਆਰ ਐਨਡੀਪੀਐਸ ਐਕਟ ਦੀ ਹੈ ਤੇ ਜਿਹੜਾ ਦੂਸਰਾ ਦੋਸ਼ੀ ਹਰਦੀਪ ਹੈ ਉਸ ਤੇ 2 ਐਫਆਈਆਰ ਹੈ ਦੋਵੇਂ ਹੀ ਪਹਿਲਾਂ ਐਨਡੀਪੀਐਸ ਐਕਟ ਦੀ ਰਿਕਵਰੀਜ਼ ਦੇ ਤਹਿਤ ਸੀ ਇਸ ਮਸਲੇ ਦੇ ਵਿੱਚ ਜਿੰਨੀ ਵੱਡੀ ਕਮਰਸ਼ੀਅਲ ਮਾਤਰਾ ਦੀ ਰਿਕਵਰੀ ਹੋਈ ਹੈ ਸਾਨੂੰ ਉਮੀਦ ਹੈ ਕਿ ਇਸ ਦੇ ਵਿੱਚ ਹੋਰ ਤਾਰ ਜੁੜਨਗੇ ਲਿੰਕੇਜਸ ਹੋਣਗੇ ਤੇ ਇਸ ਲਈ ਹੀ ਰਿਮਾਂਡ ਲੈ ਕੇ ਅਸੀਂ ਇਨ੍ਹਾਂ ਦੋਸ਼ੀਆਂ ਦੀ ਪੁੱਛਗਿੱਛ ਕਰ ਰਹੇ ਹਾਂ ਤਾਂ ਕਿ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਹੋਰ ਵੀ ਜੋ ਬੈਕਵਰਡ ਫਾਰਵਰਡ ਲਿੰਕੇਜਸ ਹੈ ਉਹਨਾਂ ਦਾ ਅਸੀਂ ਖੁਲਾਸਾ ਕਰ ਸਕੀਏ ਕਿੰਨੇ ਕੀ ਨਿਊ ਮਾਰਕੀਟ ਜਿਹੜਾ ਦਵਿੰਦਰ ਉਸ ਗੱਗੀ ਆ ਉਸਦੀ ਤਕਰੀਬਨ ਉਮਰ 26 ਸਾਲ ਦੀ ਹੈ ਤੇ ਜੋ ਹਰਦੀਪ ਸਿੰਘ ਹੈ ਉਸਦੀ ਉਮਰ ਕਰੀਬ 24 ਸਾਲ ਦੀ ਹੈ ਜੋ ਹਰਦੀਪ ਸਿੰਘ ਜੇ ਦਵਿੰਦਰ ਸਿੰਘ ਉਸ ਗੱਗੀ ਆ ਉਸਤੇ ਪਹਿਲਾਂ 9 ਪਰਚੇ ਦਰਜ ਨੇ ਤੇ ਜੋ ਹਰਦੀਪ ਸਿੰਘ ਹੈ ਉਸਤੇ ਪਹਿਲਾਂ 2 ਪਰਚੇ ਦਰਜ ਨੇ ਇਹਨਾਂ ਕੋਲ ਹੋਰ ਵੀ ਕੋਈ ਵਾਹਨ ਹੋਇਆ ਜੀ ਨਹੀਂ ਜਿਹੜੀ ਜੀ ਰਿਕਵਰੀ ਹੋਈ ਆ ਫਿਲਹਾਲ ਤਾਂ ਇਸ ਦੇ ਵਿੱਚ ਇਹੀ ਰਿਕਵਰੀਆਂ ਹੋਈਆਂ ਨੇ ਜਿਹੜੇ ਦੋ ਵਾਹਨ ਹੋਏ ਨੇ ਪਲੱਸ ਜਿਹੜੀ ਮੈਂ ਤੁਹਾਨੂੰ ਤਿੰਨ ਹੋਰ ਚੀਜ਼ਾਂ ਦੱਸੀਆਂ ਡਰਗ ਮਨੀ ਤੇ ਦੋ ਡਰਗਸ ਦੀ ਜਿਹੜੇ ਰਿਕਵਰੀਜ਼ ਐ ਇਸ ਤੋਂ ਇਲਾਵਾ ਹੁਣ ਕੀ ਸਾਡੇ ਅੱਗੇ ਫਰਦਰ ਇਨਵੈਸਟੀਗੇਸ਼ਨ ਚਾੰਦਾ ਉਹ ਸਮਾਂ ਹੀ ਦੱਸ ਪਾਏਗਾ ਸਰ ਜਿਹੜੇ ਵਾਹਨ ਉਹ ਵੀ ਚੋਰੀ ਦੇ ਨੇ ਕਿਹਨਾਂ ਦੇ ਜੀ ਫਿਲਹਾਲ ਪਤਾ ਚੱਲ ਰਿਹਾ ਹੈਗਾ ਕਿ ਇਹਨਾਂ ਦੇ ਆਪਣੇ ਹੀ ਹੈਗੇ ਅਸੀਂ ਰਿਕਾਰਡ ਲੈ ਕੇ ਤੇ ਉਸ ਦੀ ਵੀ ਜਸਟੀਫਿਕੇਸ਼ਨ ਪੂਰੀ ਕਰਾਂਗੇ